ਤੁਸੀਂ ਜੋ ਇਹ ਦੇਖ ਰਹੇ ਹੋ ਸਾਹਮਣੇ, ਇਹ ਲੱਕੜ ਦਾ ਕੋਈ ਡੈਕੋਰੇਸ਼ਨ ਪੀਸ ਨਹੀਂ, ਬਲਕਿ ਪੁਰਾਣੇ ਸਮੇਂ ਦਾ ਇੱਕ ਖਿਡੌਣਾ ਹੈ, ਜਦੋਂ ਕਿ ਉਸ ਸਮੇਂ 'ਚ ਬਹੁਤ ਖਿਡੌਣੇ ਮਾਰਕੀਟ 'ਚ ਨਹੀਂ ਮਿਲਦੇ ਹੁੰਦੇ ਸੀ। ਇਹਦੇ ਮੈਂ ਅਲੱਗ-ਅਲੱਗ ਪਾਰਟ ਦਿਖਾਉਣੀ ਹੈ ਤੁਹਾਨੂੰ। ਹੁਣ ਇਹ ਉਹਦਾ ਸਟੈਂਡ ਸੀ। ਇਹਨੂੰ ਆਪਾਂ ਬਾਜੀਗਰ ਵੀ ਕਹਿ ਸਕਦੇ ਹਾਂ ਤੇ ਸਰਕਸ ਵਾਲਾ ਜੋਕਰ ਵੀ ਕਹਿ ਸਕਦੇ ਹਾਂ। ਇਹ ਉਸ ਤਰ੍ਹਾਂ ਦਾ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਣਾਉਣ ਵਾਲਿਆਂ ਵੱਲੋਂ। ਤਾਂ ਤੁਸੀਂ ਦੇਖੋ ਕਿ ਸਭ ਤੋਂ ਪਹਿਲਾਂ ਇਹ ਪੀਸ ਬਣਾਇਆ ਗਿਆ ਕਿ ਜਿਹਨੂੰ ਕਿ ਇੱਕ ਤਰ੍ਹਾਂ ਦਾ ਆਦਮੀ ਬਣਾਇਆ ਗਿਆ। ਇਹਨੂੰ ਬਾਜੀਗਰ ਕਹੀਏ ਜਾਂ ਕਹੀਏ ਜਾਂ ਜੋਕਰ ਕਹੀਏ। ਇਹਦੇ ਅਲੱਗ-ਅਲੱਗ ਪਾਰਟ ਹੈ। ਇਹ ਊਰੀ ਨੁਮਾ ਇੱਕ ਪਾਰਟ ਹੈ, ਸਟੈਂਡ ਹੈ ਜਿਹੜਾ। ਇਹ ਸਾਰਾ ਖੁੱਲ੍ਹ ਕੇ ਅਲੱਗ-ਅਲੱਗ ਵੀ ਹੋ ਜਾਂਦਾ ਤਾਂ ਕਿ ਦੂਰ ਦੁਰਾਡੇ ਕਿਤੇ ਲਿਜਾਣਾ ਹੋਵੇ ਜਾਂ ਬੱਚਿਆਂ ਨੇ ਬਾਹਰ ਖੇਡਣਾ, ਉਹਨੂੰ ਲਿਫਾਫੇ 'ਚ ਜਾਂ ਝੋਲੇ 'ਚ ਪਾ ਦਿੰਦੇ ਹੋਣੇ ਆ, ਤਾਂ ਇਸ ਤਰ੍ਹਾਂ ਇਹ ਸਾਰਾ ਖੁੱਲ੍ਹ ਜਾਂਦਾ। ਇਸ ਤਰ੍ਹਾਂ ਇਹ ਜੋਕਰ ਹੈ ਜਿਹੜਾ, ਇਹ ਵੀ ਅਲੱਗ-ਅਲੱਗ ਹੋ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ ਇਹਦੀਆਂ ਜਿਹੜੀਆਂ ਇਹ ਸ਼ਾਖ ਹੈ, ਉਹਨਾਂ ਨੂੰ ਇਸ ਤਰ੍ਹਾਂ ਲਗਾ ਦਿੱਤਾ ਜਾਂਦਾ, ਸਾਈਡਾਂ ਦੇ ਉੱਤੇ ਲਾ ਕੇ ਫਿਰ ਇਹਨੂੰ ਇਹਦੇ ਉੱਤੇ ਰੱਖੀਦਾ। ਦੇਖੋ ਹੁਣ ਤੁਸੀਂ, ਇਹਨੂੰ ਮੈਂ ਇਸ ਤਰ੍ਹਾਂ ਇੱਥੇ ਰੱਖ ਦੂੰਗੀ ਤਾਂ ਇਹਨੇ ਆਪਣੇ ਆਪ ਮੂਵ ਕਰੀ ਜਾਣਾ, ਜਿਵੇਂ ਜੋਕਰ ਉਹ ਡੰਡੇ ਜਿਹੇ ਲੈ ਕੇ ਨਹੀਂ ਸਰਕਸ 'ਚ ਚੱਲਦਾ, ਐਕਚੁਅਲੀ ਇਹ ਉਸ ਟਾਈਪ। ਦੇਖੋ ਦੇਖੋ ਮੂਵਮੈਂਟ ਹੋ ਰਹੀ ਹੈ ਇਹਦੀ। ਸੋ ਜਿਸ ਤਰ੍ਹਾਂ ਦੇ ਭੋਲੇ ਲੋਕ ਸੀ, ਉਸ ਤਰ੍ਹਾਂ ਦੇ ਖਿਡੌਣੇ ਸੀ। ਬੱਚਿਆਂ ਨੂੰ ਆਈਂ ਵਰਾਇਆ ਜਾਂਦਾ ਸੀ ਉਦੋਂ। ਕਿਹੜੇ ਬਾਜ਼ਾਰ ਤੇ ਕਿਹੜੇ ਖਿਡੌਣੇ ਹੁੰਦੇ ਸੀ ਉਦੋਂ, ਸਿੱਧੇ ਸਾਦੇ ਜ਼ਮਾਨੇ ਸੀ। ਆ ਮੈਂ ਤੁਹਾਨੂੰ ਦੁਬਾਰਾ ਫੇਰ ਦੂਰੋਂ ਰੱਖ ਕੇ ਵਿਖਾਉਣੀ ਹੈ ਕਿ ਆਪਦਾ ਬੈਲੈਂਸ ਆਪਣੇ ਆਪ ਹੀ ਬਣਾ ਲੈਂਦਾ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks, thank you very much.